ਅਮਰੀਕਾ ਤੇ ਭਾਰਤ ਵਿਚਕਾਰ ਵਪਾਰ ਨੂੰ ਲੈ ਕੇ ਤਣਾਅ ਹੁਣ ਵੱਧਦਾ ਜਾ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵੱਡਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਇੱਕ ਅਗਸਤ ਤੋਂ ਭਾਰਤ ਤੋਂ ਆਉਣ ਵਾਲੀਆਂ ਵਸਤਾਂ ਤੇ ਪੱਚੀ ਪਰਸੈਂਟ ਟੈਰਿਫ ਲਗਾਉਣ ਦਾ ਜਿਹੜਾ ਕਿ ਐਲਾਨ ਕੀਤਾ ਹੈ। ਟਰੰਪ ਨੇ ਸੋਸ਼ਲ ਮੀਡੀਆ ਤੇ ਪੋਸਟ ਜਾਰੀ ਕਰਕੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਭਾਰਤ ਰੂਸ ਤੋਂ ਹਥਿਆਰ ਤੇ ਤੇਲ ਖਰੀਦ ਰਿਹਾ ਹੈ, ਇਸ ਦੇ ਲਈ ਅਮਰੀਕਾ ਇਸ ਦਾ ਜਿਹੜਾ ਕਿ ਜੁਰਮਾਨਾ ਭਰੇਗਾ। ਟਰੰਪ ਨੇ ਇੱਥੇ ਹੀ ਬਸ ਨਹੀਂ ਕੀਤੀ, ਉਹਨਾਂ ਨੇ ਕਿਹਾ ਹੈ ਕਿ ਭਾਰਤ ਦੇ ਨਾਲ ਅਮਰੀਕਾ ਦਾ ਵਪਾਰ ਘਾਟਾ ਬਹੁਤ ਵੱਡਾ ਹੈ ਅਤੇ ਭਾਰਤ ਨੀਤੀਆਂ ਅਮਰੀਕੀ ਕੰਪਨੀ ਦੇ ਲਈ ਸਮੱਸਿਆ ਬਣਦੀਆਂ ਨੇ, ਇਸ ਲਈ ਟੈਰਿਫ ਲਗਾਉਣਾ ਜ਼ਰੂਰੀ ਹੈ। ਭਾਰਤ ਸਰਕਾਰ ਨੇ ਇਸ ਤੇ ਸਖਤ ਰੁਖ ਹੁਣ ਅਪਣਾਇਆ। ਵਣਜ ਮੰਤਰਾਲੇ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਇਸ ਫੈਸਲੇ ਦਾ ਪ੍ਰਭਾਵ ਦਾ ਅਧਿਐਨ ਕਰ ਰਹੇ ਹਾਂ ਅਤੇ ਰਾਸ਼ਟਰ ਹਿੱਤ ਦੇ ਵਿੱਚ ਹਰ ਜ਼ਰੂਰੀ ਕਦਮ ਵੀ ਚੁੱਕ ਰਹੇ ਹਾਂ। ਸਰਕਾਰ ਕਹਿੰਦੀ ਹੈ ਕਿ ਭਾਰਤ ਤੇ ਅਮਰੀਕਾ ਤੇ ਇੱਕ ਸੰਤੁਲਨ ਲਾਭਦਾਇਕ ਵਪਾਰ ਸਮਝੌਤੇ ਵੱਲ ਕੰਮ ਕਰ ਰਹੇ ਨੇ, ਪਰ ਭਾਰਤ ਦੀ ਨੀਤੀ ਪਹਿਲਾਂ ਦੇਸ਼ ਦਾ ਹਿੱਤ ਚਾਹੁੰਦੀ ਹੈ ਅਤੇ ਬਾਅਦ ਵਿੱਚ ਕੋਈ ਹੋਰ। ਟਰੰਪ ਨੇ ਟੈਰਿਫ ਬੰਬ ਜਿਹੜਾ ਕਿ ਉਹ ਸੁੱਟਿਆ, ਸਰਕਾਰ ਦਾ ਜਵਾਬ ਹੈ ਰਾਸ਼ਟਰਪਤੀ ਹਿੱਤ ਪਹਿਲਾਂ ਜਿਹੜੇ ਨੇ ਆਉਂਦੇ ਨੇ ਅਤੇ ਬਾਅਦ ਵਿੱਚ ਕਾਰੋਬਾਰੀ ਦੀ ਸੁਰੱਖਿਆ ਆਉਂਦੀ ਹੈ।
On the, on the tariffs on India, uh, are you still open to negotiate with India on the tariff front on a deal?
Well, we're talking to them now. We'll see what happens. Again, uh, India was the highest or just about the highest tariff nation in the world, and one of the highest, uh, one hundred points, one hundred fifty points or percentages. Uh, so India was one of the highest in the world. Uh, they had won one hundred seventy-five percent, uh, and higher than that. You know, there's another higher one is Canada. Canada has, they've been charging our farmers two hundred percent, three hundred percent, four hundred percent for years, and nobody did anything about it. But India is one of the highest, so we're gonna see. We're negotiating with India right now.